ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਇਸ ਜਗ੍ਹਾ ਤੇ ਆਣ ਕੇ ਇਸ ਜਿਹੜੀ ਖਾਲਸਾ ਐਡ ਦਾ ਪ੍ਰੋਜੈਕਟ ਚੱਲ ਰਿਹਾ ਸੀ, ਉਹਨੂੰ ਕਵਰੇਜ ਕੀਤਾ ਵਾ। ਇਹ ਜਿਹੜਾ ਪ੍ਰੋਜੈਕਟ ਹੈ ਸਾਡਾ ਮੁੜ ਵਸੇਬੇ ਦਾ, ਜਿਹੜੇ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਮਹੀਨਾ ਪਹਿਲਾਂ ਇੱਥੇ ਹੜ੍ਹ ਆਏ ਸੀ, ਇਹਨਾਂ ਫਸਲਾਂ ਨੂੰ ਨੁਕਸਾਨ ਪਹੁੰਚਿਆ ਸੀ, ਜ਼ਮੀਨਾਂ ਦੇ ਵਿੱਚ ਰੇਤ ਭਰ ਗਈ ਸੀ। ਉਹਨਾਂ ਜ਼ਮੀਨਾਂ ਨੂੰ ਦੁਬਾਰਾ ਅਸੀਂ ਆਬਾਦ ਕਰਨ ਦੇ ਵਿੱਚ, ਜਿਹੜੀਆਂ ਅਗਲੀ ਫਸਲ ਦੀ ਤਿਆਰੀ ਕਰਨ ਦੇ ਵਿੱਚ ਇੱਥੇ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਵਾ। ਪਿੰਡ ਗੁਰਚੱਕ ਦੇ ਤਿੰਨਾਂ ਪਿੰਡਾਂ ਦੀ ਜ਼ਮੀਨ ਆ। ਇੱਥੇ ਤਿੰਨ ਦਿਨ ਪਹਿਲਾਂ ਇਹ ਪ੍ਰੋਜੈਕਟ ਸ਼ੁਰੂ ਹੋਇਆ ਸੀ ਤੇ ਪੰਜਾਬ ਦੇ ਹਰ ਕੋਨੇ 'ਚੋਂ ਜਿਹੜੇ ਸੇਵਾਦਾਰ ਇੱਥੇ ਪਹੁੰਚ ਰਹੇ ਨੇ, ਟਰੈਕਟਰਾਂ ਨਾਲ ਸੇਵਾ ਲੈ ਕੇ, ਕਿਰਾਇਆਂ ਦੀ ਸੇਵਾ ਲੈ ਕੇ, ਡੀਜ਼ਲ ਦੀ ਸੇਵਾ ਲੈ ਕੇ ਪਹੁੰਚ ਰਹੇ ਨੇ। ਕੰਮ ਬਹੁਤ ਵੱਡਾ ਵਾ, ਪਰ ਆਪਾਂ ਲੱਗੇ ਆ ਇਹਦੇ ਵਿੱਚ। ਜਿੱਥੇ ਜਿੱਥੇ ਵੀ ਹੋਰ ਸੇਵਾਵਾਂ ਦੀ ਲੋੜ ਆ, ਉੱਥੇ ਵੀ ਸਾਡੇ ਵੱਲੋਂ ਸੇਵਾਵਾਂ ਚੱਲ ਰਹੀਆਂ ਨੇ।
ਕਿੰਨੀ ਏਕੜ ਜ਼ਮੀਨ ਹੈ ਜੀ ਤੁਹਾਡੇ ਹਿਸਾਬ ਨਾਲ ਯਾਰ?
ਇਹ ਜਿਹੜੀ ਤਿੰਨਾਂ ਪਿੰਡਾਂ ਦੀ ਪੰਦਰਾਂ ਸੌ ਏਕੜ ਜ਼ਮੀਨ ਹੈ, ਜਿਹਦੇ ਵਿੱਚੋਂ ਅੱਧੀ ਜ਼ਮੀਨ ਦੇ ਵਿੱਚ ਰੇਤ ਭਰ ਗਈ ਆ, ਕੁਛ ਜ਼ਮੀਨ ਦੇ ਵਿੱਚ ਟੋਇਆ ਪੈ ਗਿਆ ਵਾ, ਕੁਛ ਜ਼ਮੀਨ ਜਿਹੜੀ ਵੈਸੇ ਵਾਹ ਕੇ ਹੀ ਵੱਤਰ ਆ ਜਾਣੀ ਆ ਵਾ। ਜਿਹੜੀ ਇੱਥੇ ਅਸੀਂ ਸ਼ੁਰੂ ਕੀਤਾ ਵਾ, ਇੱਥੇ ਸਭ ਤੋਂ ਜ਼ਿਆਦਾ ਰੇਤ ਹੈ ਜੀ।
ਇਹ ਤੋਂ ਬਾਰੇ ਤੋਂ ਬਾਅਦ ਤੁਹਾਡਾ ਕੀ ਅਗਲਾ ਪਲਾਨ ਕੀ ਹੈ ਕਿਸਾਨਾਂ ਵਾਸਤੇ?
ਕਿਸਾਨਾਂ ਵਾਸਤੇ ਸਾਡਾ ਅਗਲਾ ਪਲਾਨ ਆ, ਇਹਨਾਂ ਜ਼ਮੀਨਾਂ ਨੂੰ ਪੱਧਰੀਆਂ ਕਰਕੇ ਉਹਨਾਂ ਨੂੰ ਕਣਕ ਦੇ ਬੀਜ ਦੇ ਕੇ ਅਗਲੀ ਫਸਲ ਬਿਜਾ ਕੇ ਜਾਣਾ ਵਾ, ਤਾਂ ਕਿ ਜਿਹੜੀ ਅੱਗੇ ਕਣਕ ਦੀ ਫਸਲ ਆ ਉਹਦੀ ਬਿਜਾਈ ਕਰਕੇ ਜਾਣਾ ਵਾ। ਇਹ ਜਿਹੜੇ ਛੋਟੇ ਜ਼ਿਮੀਂਦਾਰ ਆ, ਸਾਰੇ ਕਿਸਾਨੀ ਤੇ ਡਿਪੈਂਡ ਕਰਦੇ ਆ। ਪਿਛਲੀ ਝੋਨੇ ਦੀ ਫਸਲ ਤੇ ਇਹਨਾਂ ਸਾਰਾ ਖਰਚਾ ਕਰ ਲਿਆ ਸੀ, ਹੁਣ ਪੈਸਾ ਆਉਣਾ ਸੀ, ਪਰ ਇਹ ਕੁਦਰਤ ਦੀ ਜਿਹੜੀ ਮਾਰ ਆ, ਉਹਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂਗਾ। ਹੁਣ ਉਹ ਸਾਰਾ ਖਤਮ ਹੋ ਗਿਆ ਵਾ। ਸੋ ਸਾਡਾ ਖਾਲਸਾ ਐਡ ਵੱਲੋਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹੋ ਪ੍ਰੋਜੈਕਟ ਚੱਲਿਆ ਸੀ, ਜਿਹਦੇ ਵਿੱਚ ਅਸੀਂ ਕਿਸਾਨਾਂ ਨੂੰ ਦੁਬਾਰਾ ਮੁੜ ਬੀਜ ਦੇ ਕੇ ਉਹਨਾਂ ਦੀਆਂ ਅਗਲੀਆਂ ਫਸਲਾਂ ਬਜਾਈਆਂ ਸੀ। ਉਸੇ ਪ੍ਰੋਜੈਕਟ ਨੂੰ ਅਸੀਂ ਇਹਨੂੰ ਫੇਰ ਕੰਟੀਨਿਊ ਕੀਤਾ। ਜ਼ਮੀਨਾਂ ਪੱਧਰੀਆਂ ਕਰਨ ਤੋਂ ਬਾਅਦ ਇਹਨਾਂ ਦੀਆਂ ਫਸਲਾਂ ਬਜਾ ਕੇ ਜਾਣੇ ਆ ਵਾ। ਜਿਹੜੇ ਕਿਤੇ ਬੋਰ ਖਰਾਬ ਹੁੰਦੇ ਆ, ਉਹਨਾਂ ਬੋਰਾਂ ਦੀ ਰਿਪੇਅਰ ਦਾ ਕੰਮ ਕਰਾਂਗੇ। ਉਹ ਜਦੋਂ ਇੱਥੇ ਬਿਜਲੀ ਦਾ ਕੰਮ ਚੱਲ ਪਊਗਾ, ਬਿਜਲੀ ਚੱਲ ਪਊਗੀ, ਉਹ ਬੋਰਾਂ ਦਾ ਉਸ ਤੋਂ ਬਾਅਦ ਸ਼ੁਰੂ ਹੋਊਗਾ ਜੀ।
ਕਿੰਨਾ ਸਮਾਂ ਲੱਗ ਸਕਦਾ ਇਹਨੂੰ ਹੋਰ?
ਦੇਖੋ, ਸੰਗਤ ਦਾ ਸਹਿਯੋਗ ਆ। ਅਸੀਂ ਇੱਕ ਮਹੀਨੇ ਦਾ ਇੱਥੇ ਮੰਨ ਕੇ ਚੱਲੇ ਆ ਵੀ ਇੱਕ ਮਹੀਨੇ ਤੱਕ ਅਸੀਂ ਇਹ ਜਿਹੜੇ ਦੋ ਤਿੰਨ ਪਿੰਡ ਕਲੀਅਰ ਕਰ ਦਿੰਦੇ ਆ, ਪਰ ਜਿਹੜਾ ਵਾ ਸੰਗਤ ਸੇਵਾਦਾਰਾਂ ਦਾ ਬਹੁਤ ਸਹਿਯੋਗ ਹੈ। ਟਰੈਕਟਰਾਂ ਦਾ ਇੱਥੇ ਹੜ੍ਹ ਆਇਆ ਪਿਆ ਵਾ, ਸੱਠ ਤੋਂ ਸੱਤਰ ਟਰੈਕਟਰ ਜਿਹੜੇ ਆ ਚੱਲਣ ਦੇ ਇਸ ਟਾਈਮ, ਤੇ ਮੇਰੇ ਖਿਆਲ ਆ ਵੀ ਜੇ ਮੌਸਮ ਦੀ ਕੋਈ ਖਰਾਬੀ ਨਾ ਆਈ ਤੇ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ ਜਿਹੜੇ ਪਿੰਡ ਇਹ ਸਾਫ਼ ਕਰ ਦਾਂਗੇ ਜੀ।
ਰੋਜ਼ ਕਿੰਨੇ ਟਰੈਕਟਰ ਟਰੈਕਟਰ ਚੱਲਦੇ ਆ ਜੀ ਇੱਥੇ?
ਰੋਜ਼ ਟਰੈਕਟਰਾਂ ਦੀ ਗਿਣਤੀ ਨਹੀਂ, ਸੱਤਰ ਪਲੱਸ ਟਰੈਕਟਰ ਚੱਲਦੇ ਆ ਜੀ ਰੋਜ਼ ਦੇ। ਸੱਤ ਕੁਛ ਟਰੈਕਟਰ ਜਾਂਦੇ ਆ, ਉਦੋਂ ਨਵੇਂ ਹੋਰ ਆ ਜਾਂਦੇ ਆ, ਦਸ ਪੰਦਰਾਂ ਟਰੈਕਟਰ ਰੋਜ਼ ਵਿੱਚ ਐਡ ਹੋ ਜਾਂਦੇ ਆ ਜੀ।
ਇਹ ਕਿੱਡੀ ਕਿੱਡੀ ਦੂਰੋਂ ਸੰਗਤ ਆ ਰਹੀ ਹੈ ਜੀ?
ਇਹ ਜਿਹੜੀ ਸੰਗਤ ਮਾਨਸੇ ਤੋਂ, ਬਠਿੰਡੇ ਤੋਂ, ਸਰਦੂਲਗੜ੍ਹ ਤੋਂ, ਸਭ ਤੋਂ ਆਪਣਾ ਪੰਜਾਬ ਦਾ ਲਾਸਟ ਸ਼ਹਿਰ ਸਰਦੂਲਗੜ੍ਹ ਪੈਂਦਾ ਵਾ, ਉੱਥੋਂ ਵੀ ਸੰਗਤ ਆ ਰਹੀ। ਹਰਿਆਣੇ ਤੋਂ ਜਿਹੜੇ ਸੇਵਾਦਾਰ ਉਹ ਡੀਜ਼ਲ ਦੀ ਸੇਵਾ ਕਰਕੇ ਗਏ ਆ। ਯੂਪੀ ਤੋਂ ਸੇਵਾਦਾਰ ਆਏ, ਕਿਰਾਇਆਂ ਦੀ ਸੇਵਾ ਕਰਕੇ ਗਏ ਆ। ਉਹ ਦੋ ਦੋ ਡੋਲੂ ਕਿਰਾਇਆਂ ਦੀ ਸੇਵਾ ਜਿਹੜੀ ਖਾਲਸਾ ਨੂੰ ਕਰਕੇ ਗਏ ਆ, ਕਿਉਂਕਿ ਇੱਥੇ ਜਿਹੜੀ ਰੇਤ ਆ ਦੂਜੇ ਕਰਾਵਾਂ ਦੇ ਨਾਲ ਨਹੀਂ ਸਹੀ ਤਰੀਕੇ ਨਾਲ ਧੋਈ ਜਾਂਦੀ, ਪਰ ਡੋਲੂ ਕਰਾਹ ਨਾਲ ਕੰਮ ਜ਼ਿਆਦਾ ਨਿਬੜਦਾ ਵਾ। ਉਹਨਾਂ ਸੇਵਾਦਾਰਾਂ ਨੇ, ਉਹ ਸੰਸਥਾ ਨੇ ਦੋ ਡੋਲੂ ਕਰਾਵਾਂ ਦੀ ਸੇਵਾ ਕੀਤੀ ਆ। ਸੋ ਹਰ ਕੋਨੇ ਤੋਂ ਹੀ ਸੇਵਾਦਾਰ ਆ ਰਹੇ ਨੇ, ਪੰਜਾਬ, ਹਰਿਆਣਾ, ਯੂਪੀ, ਹਰ ਜਗ੍ਹਾ ਤੋਂ ਆ ਰਹੇ ਨੇ ਸੇਵਾਦਾਰ।
ਮੈਂ ਸਰਦਾਰ ਨਿਰਮਲ ਸਿੰਘ ਰੰਧਾਵਾ, ਪਿੰਡ ਗੁਰਚੱਕ ਤੋਂ ਬੋਲ ਰਿਹਾ ਹਾਂ। ਸਾਡੇ ਇਲਾਕੇ ਵਿੱਚ ਪੰਜ ਪੰਜ ਫੁੱਟ ਰੇਤ ਪੈ ਗਈ, ਕੋਈ ਪ੍ਰਸ਼ਾਸਨ ਦਾ ਇੱਥੋਂ ਬੰਦਾ ਨਹੀਂ ਪਹੁੰਚਿਆ। ਇੱਥੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਤੇ ਰਾਹੁਲ ਗਾਂਧੀ ਆਏ ਔਰ ਬਾਕੀ ਖਾਲਸਾ ਐਡ ਵਾਲਿਆਂ ਨੇ ਸਾਡੀ ਬਾਂਹ ਫੜੀ ਤੇ ਇੱਥੇ ਅ, ਜੰਗਲ ਦੇ ਵਿੱਚ ਆਣ ਕੇ ਮੰਗਲ ਲਾਤਾ, ਜਿੱਥੇ ਲੰਗਰ ਵੀ ਚੱਲ ਰਿਹਾ ਹੈ। ਇੱਥੇ ਹਰਿਆਣਾ ਤੋਂ, ਮਾਨਸਾ ਤੋਂ ਬੜੇ ਬੜੇ ਲੋਕ ਆਪਣੇ ਟਰੈਕਟਰ ਟਰੈਕਟਰ ਲੈ ਕੇ ਆਏ ਆ, ਕਰਾਹ ਫੇਰੇ ਆ, ਉਹ ਤੇਲ ਵੀ ਉਹ ਵਿੱਚ ਆਪਣਾ ਪਾ ਰਹੇ ਆ, ਜੋ ਨਹੀਂ ਪਾ ਰਹੇ ਉਹ ਖਾਲਸਾ ਏਡ ਵੀ ਉਹਨਾਂ ਦੀ ਬਹੁਤ ਮਦਦ ਕਰ ਰਹੀ ਹੈ। ਅਸੀਂ ਮੈਂ ਪਹਿਲੀ ਵਾਰੀ ਆਪਣੀ ਜ਼ਿੰਦਗੀ ਦੇਖਿਆ ਹੈ ਜੋ ਖਾਲਸਾ ਏਡ ਨੇ ਸਾਡੀ ਇੰਨੀ ਮਦਦ ਕੀਤੀ। ਜੰਗਲ ਦੇ ਵਿੱਚ ਦੁਬਾਰਾ ਸਾਨੂੰ ਜ਼ਮੀਨਾਂ ਜਿਹੜੀਆਂ ਵਾਹੁਣ ਯੋਗ ਕਰਨ ਦੇ ਲਾਇਕ ਕਰਕੇ ਦੇ ਰਹੇ ਨੇ। ਅਸੀਂ ਇਹ ਜ਼ਮੀਨਾਂ ਆਪਣੀਆਂ ਸਾਰੀ ਉਮਰ ਵੀ ਨਹੀਂ ਪੱਧਰੀ ਕਰ ਸਕਦੇ ਸੀ, ਅਗਰ ਜੇ ਖਾਲਸਾ ਏਡ ਸਾਡੀ ਬਾਂਹ ਨਾ ਫੜਦਾ।
ਜੀ ਭਾਜੀ।
ਜੀ, ਕੀ ਨਾਂ ਜੀ ਤੇ ਕਿਹੜੀ ਜਗ੍ਹਾ ਤੋਂ ਤੁਸੀਂ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਮੁਲਤਾਨੀਆਂ, ਜ਼ਿਲ੍ਹਾ ਬਠਿੰਡਾ ਤੋਂ ਆਏ ਹਾਂ ਜੀ, ਸੇਵਾ ਲੈ ਕੇ। ਪੰਜ ਹਜ਼ਾਰ ਡੀਜ਼ਲ ਲੀਟਰ ਡੀਜ਼ਲ ਉਹ ਅਸੀਂ ਦੋ ਥਾਵਾਂ ਤੇ ਦੇਣਾ ਹੈ। ਤੇ ਅਸੀਂ ਹੁਣ ਉਹ ਇਸ ਤੋਂ ਪਹਿਲਾਂ ਅਸੀਂ ਜਿਹੜੀ ਸੀ ਸ- ਸਮੱਗਰੀ ਸੀ, ਉਹ ਅਸੀਂ ਖਾਲਸਾ ਏਡ ਨੂੰ ਹੀ ਦੇ ਕੇ ਗਏ ਸੀ ਪਹਿਲਾਂ ਵੀ। ਤੇ ਹੁਣ ਜੇ ਆਉਣ ਵਾਲਾ ਟਾਈਮ ਸਾਨੂੰ ਹੋਰ ਲੋੜ ਪਈ ਇੱਥੇ, ਅਸੀਂ ਫਿਰ ਹੋਰ ਸੇਵਾ ਕਰਾਂਗੇ। ਪਿੰਡ ਮੁਲਤਾਨੀਆਂ ਦੀ ਸੰਗਤ ਹੈ ਸਾਰੀ ਇਹ, ਸੋਲਾਂ ਸਤਾਰਾਂ ਮੁੰਡੇ ਆਏ ਆ ਸਾਡੇ ਨਾਲ ਗੱਡੀਆਂ ਤੇ। ਹਾਂਜੀ।
ਖਾਲਸਾ ਨੂੰ ਕਿੰਨਾ ਡੀਜ਼ਲ ਦੇ ਰਹੇ ਹੋ?
ਖਾਲਸਾ ਏਡ ਨੂੰ ਅਸੀਂ ਅਹ, ਦੇਵਾਂਗੇ ਜੀ ਦੋ ਤਿੰਨ ਹਜ਼ਾਰ ਲੀਟਰ।
ਠੀਕ ਹੈ ਜੀ।
ਹਾਂਜੀ, ਮਤਲਬ ਜਿਹੜਾ ਦੋ ਥਾਂ ਕੰਮ ਹੋਰ ਚੱਲੀ ਜਾਂਦਾ ਵੀ ਹਜ਼ਾਰ ਹਜ਼ਾਰ ਲੀਟਰ ਉੱਥੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਕੋਈ ਖਾਲਸਾ ਏਡ ਦੀ ਹੋਰ ਕੋਈ ਸੰਸਥਾ ਹੋ?
ਹਾਂਜੀ।
ਜੇ ਤੁਸੀਂ ਹੋਰ ਡੀਜ਼ਲ ਦੇਣ ਜਾ ਰਹੇ ਹੋ, ਉਹ ਹੋਰ ਕੋਈ ਸੰਸਥਾ ਕਿ ਹੈ ਨਹੀਂ ਖਾਲਸਾ ਏਡ ਵਾਲੇ?
ਹਾਂਜੀ। ਨਹੀਂ, ਉਹ ਖਾਲਸਾ ਏਡ ਦੀ ਹੈ ਜੀ, ਇੱਕ ਤਾਂ ਇੱਧਰ ਬੈਠੇ ਆ ਬਾਬੇ ਬੈਠੇ ਆ ਜਿਹੜੇ ਪਿੱਛੇ ਆਪਣੇ ਲੱਗਿਆ ਹੋਇਆ। ਹਾਂਜੀ, ਇੱਕ ਇੱਕ ਹਾਂਜੀ, ਇੱਕ ਡੱਲੇਵਾਲ ਸਾਹਿਬ ਦਾ ਲੱਗਿਆ ਹੋਇਆ ਜਿੱਥੇ, ਉੱਥੇ ਦੇਵਾਂਗੇ। ਹਾਂਜੀ।